ਨਿਹਾਲ, ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਹਰਿਆਊ ਪਰਿਵਾਰ ਜਿੰਦਾਬਾਦ। ਸ਼੍ਰੋਮਣੀ ਬੋਲੇ ਸੋ ਨਿਹਾਲ।
ਆ ਲਿਆਓ ਇੱਕ ਮਿੰਟ ਸਰਪੰਚ ਸਾਹਿਬ, ਆ ਜਾਓ ਤੁਸੀਂ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਇੱਧਰ ਹੀ ਪਾ ਦਿਓ, ਪਾ ਦਿਓ ਸਰਪੰਚ ਸਾਹਿਬ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਹਾਂਜੀ ਹਰਿਆਊ ਜੀ, ਤੁਹਾਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਹਲਕਾ ਇੰਚਾਰਜ ਦੀ, ਕੀ ਕਹੋਗੇ ਇਹਦੇ ਵਿਸ਼ੇ ਤੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਅਕਾਲ ਪੁਰਖ ਦਾ, ਜਿਨ੍ਹਾਂ ਦੀ ਰਹਿਮਤ ਸਦਕਾ ਐਡੀ ਵੱਡੀ ਮੇਰੇ ਤੇ ਮਿਹਰ ਹੋਈ ਹੈ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਮੁੱਚੀ ਲੀਡਰਸ਼ਿਪ ਜਿਨ੍ਹਾਂ ਨੇ ਮੇਰੇ ਤੇ ਵੱਡਾ ਵਿਸ਼ਵਾਸ ਜਤਾਉਂਦੇ ਹੋਏ ਹਲਕਾ ਸਮਾਣਾ ਦੀ ਜੋ ਜ਼ਿੰਮੇਵਾਰੀ ਸੌਂਪੀ ਹੈ, ਮੈਂ ਪਾਰਟੀ ਦਾ, ਸਾਰੀ ਲੀਡਰਸ਼ਿਪ ਦਾ, ਪਾਰਟੀ ਪ੍ਰਧਾਨ ਦਾ ਧੰਨਵਾਦ ਕਰਦਾ। ਸਭ ਤੋਂ ਵੱਡਾ ਮੈਂ ਧੰਨਵਾਦ ਕਰਦਾ ਅੱਜ ਮੇਰੇ ਇੱਥੇ ਜਿੰਨੇ ਨਾਲ ਬਜ਼ੁਰਗ ਲੀਡਰ ਖੜੇ ਨੇ, ਖਾਸ ਕਰਕੇ ਸਮਾਣਾ ਤੋਂ ਸਾਡੇ, ਅਸੀਂ ਅੱਜ ਵਿਰਕ ਸਾਹਿਬ ਦੇ ਘਰ ਆਏ ਆ, ਇਹਨਾਂ ਨੇ ਮੇਰਾ ਹਲਕਾ ਇੰਚਾਰਜ ਲੱਗਣ ਤੋਂ ਬਾਅਦ ਸਵਾਗਤ ਕੀਤਾ ਆਪਣੇ ਘਰ। ਗੋਪਾਲ ਸ਼ਰਮਾ ਜੀ ਖੜੇ ਨੇ, ਨਕਈ ਸਾਹਿਬ ਖੜੇ ਨੇ, ਸਾਡੇ ਹੀਰਾ ਕੋਮਲ ਜੀ, ਸਰਪੰਚ ਸਾਹਿਬ ਸੁਖਵੰਤ ਸਿੰਘ ਜੀ, ਸਾਰੇ ਜਿਹੜੇ ਸਮਾਣੇ ਤੋਂ ਲੀਡਰਸ਼ਿਪ ਹੈ, ਪੁਰਾਣੀ ਟਕਸਾਲੀ ਲੀਡਰਸ਼ਿਪ ਹੈ, ਇਹਨਾਂ ਨੇ ਮੇਰੇ ਲੱਗਣ ਤੇ ਜੋ ਅੱਜ ਖੁਸ਼ੀ ਜਤਾਈ ਹੈ, ਉਹਦੇ ਨਾਲ ਮੇਰਾ ਹੌਸਲਾ ਬਹੁਤ ਵਧਿਆ। ਤੇ ਪਹਿਲਾਂ ਵੀ ਮੈਂ ਇਹਨਾਂ ਦੇ ਹੀ ਮੋਢਿਆਂ ਤੇ, ਇਹਨਾਂ ਦੇ ਹੀ ਹੱਥ ਫੜ ਕੇ ਇੱਥੇ ਸਮਾਣੇ ਹਲਕੇ ਦੇ ਵਿੱਚ ਵਿਚਰ ਰਿਹਾ ਸੀ, ਸੇਵਾ ਨਿਭਾ ਰਿਹਾ ਸੀ।
ਹਰਿਆਊ ਸਾਹਿਬ, ਤੁਹਾਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਪਾਰਟੀ ਨੇ ਵਿਸ਼ਵਾਸ ਕਰਕੇ, ਹੁਣ ਤੁਸੀਂ 27 ਵਾਲੀ ਨੂੰ ਕੀ ਦੇਖਦੇ ਹੋ, 27 ਦਾ ਮਿਸ਼ਨ?
ਬਿਲਕੁਲ ਜੀ, ਡਟ ਕੇ ਲੜਾਂਗੇ, ਕਿਉਂਕਿ 9 ਸਾਲ ਤੋਂ ਪੰਜਾਬ ਦੇ ਲੋਕਾਂ ਨੂੰ ਸਿਰਫ ਝੂਠ ਪਰੋਸਿਆ ਜਾ ਰਿਹਾ ਹੈ। ਵੱਡੇ ਵੱਡੇ ਝੂਠ ਬੋਲ ਕੇ, ਲਾਰੇ ਲਾ ਕੇ, ਗਰੰਟੀਆਂ ਦੇ ਕੇ 9 ਸਾਲ ਪੰਜਾਬ ਦੇ ਖਰਾਬ ਕਰਤੇ। ਨਵੀਂ ਇੱਟ ਨਹੀਂ ਧਰੀ, ਡਿਵੈਲਪਮੈਂਟ ਦਾ ਨਾਮ ਨਹੀਂ ਲਿਆ, ਪੰਜਾਬ ਦਾ ਕਰਜ਼ਾ ਦੁੱਗਣਾ ਤਿੱਗਣਾ ਕਰਤਾ। ਲੋਕ ਹੁਣ ਅੱਕ ਚੁੱਕੇ ਨੇ ਝੂਠ ਸੁਣ ਸੁਣ ਕੇ। ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਸਰਕਾਰਾਂ ਵੇਲੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ ਦੁਬਾਰਾ ਅਕਾਲੀ ਦਲ ਨੂੰ, ਕਿਉਂਕਿ ਤਰਨਤਾਰਨ ਚੋਣ ਦੇ ਵਿੱਚ ਲੋਕਾਂ ਨੇ ਦੱਸਤਾ ਕਿ ਉਹਨਾਂ ਦਾ ਮੋਹ ਭੰਗ ਹੋ ਚੁੱਕਿਆ ਨੈਸ਼ਨਲ ਪਾਰਟੀਆਂ ਤੋਂ। ਆਪਣੀ ਜੋ ਖੇਤਰੀ ਧਿਰ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੇ ਖਿਲਾਫ ਨੈਸ਼ਨਲ ਧਿਰਾਂ ਨੇ ਰੱਜ ਕੇ ਭੰਡੀ ਪ੍ਰਚਾਰ, ਝੂਠਾ ਪ੍ਰਚਾਰ ਕੀਤਾ, ਉਹ ਸਾਰਾ ਹੁਣ ਨੰਗਾ ਚਿੱਟਾ ਹੋ ਗਿਆ ਲੋਕਾਂ ਦੀ ਕਚਹਿਰੀ ਦੇ ਵਿੱਚ। 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਰਹਿਨੁਮਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾ ਰਿਹਾ।
ਇੱਕ ਹਰਿਆਊ ਜੀ, ਪੰਜਾਬ ਸਰਕਾਰ ਨੇ ਇੱਕ ਜਿਹੜੀ ਮੁਹਿੰਮ ਛੇੜੀ ਸੀਗੀ ਯੁੱਧ ਨਸ਼ਾ ਵਿਰੁੱਧ, ਉਹਦੇ ਬਾਅਦ ਜਿਹੜਾ
ਸ਼ਹਿਰ ਸਮਾਣਾ ਦੇ ਵਿੱਚ ਹੀ ਆਪਾਂ ਦੇਖਦੇ ਹਾਂ ਪਿੱਛੇ ਕਿੰਨੀਆਂ ਮੌਤਾਂ ਹੋਈਆਂ ਸਾਡੇ ਨੌਜਵਾਨ, ਤੇ ਕਿੰਨਾ ਲਗਾਤਾਰ ਮਤਲਬ ਕਿ ਸਿਰਫ ਸਰਕਾਰ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾ ਰਹੀ ਹੈ। ਬੋਰਡ ਲਾ ਕੇ ਨਹੀਂ ਨਸ਼ਾ ਖਤਮ ਹੋਣਾ, ਉਹਦੇ ਤੇ ਐਕਸ਼ਨ ਲੈਣਾ ਪੈਣਾ। ਇਹ ਸਰਕਾਰ ਸਿਰਫ ਬੋਰਡ ਰਾਹੀਂ ਐਡਵਰਟੀਜ਼ਮੈਂਟ ਕਰਕੇ ਹੀ ਸੋਚਦੀ ਹੈ ਕਿ ਅਸੀਂ ਲੋਕਾਂ ਨੂੰ ਆਪਣੇ ਕੰਮ ਗਿਣਾ ਦਿਆਂਗੇ। ਹੁਣ ਪਿੱਛੇ ਜੇ ਚਲੋ ਉਸ ਨਾਮ ਤੇ ਮੈਂ ਇੱਕ ਜਿਹੜੀ ਗੱਲ ਬਿਲਕੁਲ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦਾ, ਇਹ ਕੀ ਕਰ ਰਹੇ ਨੇ? ਸਿਰਫ ਮੀਡੀਆ ਦੇ ਵਿੱਚ ਦੱਸਣ ਨੂੰ, ਅਖਬਾਰਾਂ 'ਚ ਖਬਰ ਲਾਉਣ ਨੂੰ, ਜਿਹੜੇ ਲੋਕ ਨਸ਼ਾ ਤਿਆਗ ਚੁੱਕੇ ਨੇ ਜਾਂ ਜਿਹੜੇ ਬਰੀ ਹੋ ਚੁੱਕੇ ਨੇ ਪੁਰਾਣੇ ਕੇਸਾਂ 'ਚ ਜਾਂ ਸਿਰਫ ਨਸ਼ੇ ਤੋਂ ਗ੍ਰਸਤ ਨੇ, ਪੀੜਤ ਨੇ, ਉਹਨਾਂ ਤੇ ਪਰਚੇ ਪਾ ਪਾ ਕੇ ਆਪਣਾ ਜੋ ਕ੍ਰੈਡਿਟ ਲੈਣਾ ਚਾਹੁੰਦੇ ਨੇ।
ਧੰਨਵਾਦ।
ਸਾਡੇ ਬਹੁਤ ਹੀ ਯੰਗ ਤੇ ਨੌਜਵਾਨ ਆਗੂ ਨੂੰ ਸਮਾਣੇ ਦੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ। ਸਾਡਾ ਇਲਾਕਾ ਜਿਹੜਾ ਹੈ ਖੁਸ਼ੀ ਤੇ ਮਾਣ ਮਹਿਸੂਸ ਕਰਦਾ, ਕਿਉਂਕਿ ਜਿਹੜੇ ਯੰਗ ਹੈ, ਯੰਗ ਬਲੱਡ ਹੈ, ਉਹਨਾਂ ਨੇ ਹੀ ਹੁਣ ਅੱਗੇ ਆ ਕੇ ਪੰਜਾਬ ਨੂੰ ਚਲਾਉਣਾ ਹੈ। ਤੇ ਸਾਡੇ ਪ੍ਰਧਾਨ ਸਾਹਿਬ ਦੀ ਬਹੁਤ ਵਧੀਆ ਸੋਚ ਹੈ। ਉਹਨਾਂ ਨੇ ਜਿੰਨੇ ਵੀ ਹਲਕਾ ਇੰਚਾਰਜ ਹੁਣ ਲਾ ਰਹੇ ਨੇ, ਉਹ ਯੰਗ ਬਲੱਡ ਨੂੰ ਅੱਗੇ ਲਾ ਰਹੇ ਨੇ, ਜਿਹਨਾਂ 'ਚ ਕੰਮ ਕਰਨ ਦਾ ਤਜਰਬਾ ਵੀ ਹੈ ਤੇ ਉਹਨਾਂ ਦਾ ਫੈਮਿਲੀ ਬੈਕਗਰਾਉਂਡ ਵੀ ਹੈ। ਇਸ ਵਜ੍ਹਾ ਕਰਕੇ ਮੈਂ ਸਮਝਦਾ ਵੀ ਸਾਨੂੰ ਆਸ ਹੈ ਬੜੀ ਕਿ ਹਲਕਿਆਂ ਨੂੰ ਬੜੇ ਸਮੁੱਚੇ ਵਧੀਆ ਢੰਗ ਦੇ ਨਾਲ ਚਲਾਉਣਗੇ ਤੇ ਸਾਰੇ ਹਲਕਿਆਂ ਨੂੰ ਨਾਲ ਲੈ ਕੇ ਚੱਲਣਗੇ। ਤੇ ਜਿਹੜੀ ਆ ਰਹੀ ਹੈ 2027 ਦੀ ਇਲੈਕਸ਼ਨ, ਉਹ ਬਿਲਕੁਲ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਸਮਾਣੇ ਹਲਕੇ ਦੇ ਵਿੱਚ ਵੱਡੀ ਲੀਡ ਦੇ ਨਾਲ ਅਸੀਂ ਜਿੱਤਾਂਗੇ ਵੀ ਤੇ ਸਰਕਾਰ ਵੀ ਬਣੇਗੀ। ਜਿਵੇਂ ਕਹਿ ਰਹੇ ਸੀ ਹਰਿਆਊ ਸਾਹਿਬ ਵੀ 2027 ਸਰਕਾਰ ਬਣਨ ਜਾ ਰਹੀ ਹੈ, ਬਿਲਕੁਲ ਇਸ ਗੱਲ 'ਚ ਕੋਈ ਸ਼ੱਕ ਨਹੀਂ, ਕੋਈ ਅਤਕਥਨੀ ਨਹੀਂ ਹੈ। ਲੋਕ ਅਕਾਲੀ ਦਲ ਨੂੰ ਬੜੀ ਆਸ ਦੇ ਨਾਲ ਦੇਖ ਰਹੇ ਨੇ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਪੰਜਾਬ ਸਰਕਾਰ ਬਣਨ ਜਾ ਰਹੀ ਹੈ। ਮੈਂ ਅੱਜ ਇਹਨਾਂ ਨੂੰ ਹਲਕਾ ਇੰਚਾਰਜ ਬਣਨ ਤੇ ਵਧਾਈ ਦਿੰਦਾ ਤੇ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਯੰਗ ਨੌਜਵਾਨ ਆਗੂ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਬਹੁਤ ਅਸੀਂ ਆਸ ਵੀ ਕਰਦੇ ਹਾਂ ਕਿ ਇਹ ਬੜੀ ਸੁਚੱਜੇ ਢੰਗ ਦੇ ਨਾਲ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ ਤੇ ਹਲਕੇ ਦੀ ਰਹਿਨੁਮਾਈ ਕਰਨਗੇ।
ਧੰਨਵਾਦ।
ਦਾ ਅਸੀਂ ਧੰਨਵਾਦ ਕਰਦੇ ਹਾਂ ਸੁਖਬੀਰ ਬਾਦਲ ਦਾ, ਤੇ ਉਹਨਾਂ ਨੇ ਚਲੋ ਯੰਗ ਨੌਜਵਾਨ ਮੁੰਡੇ ਨੂੰ ਬਣਾਇਆ ਸਾਡਾ ਹਲਕਾ ਇੰਚਾਰਜ, ਤੇ ਅਸੀਂ ਤਹਿ ਦਿਲੋਂ ਇਹਨਾਂ ਦੇ ਨਾਲ ਆ।
ਬੋਲੇ ਸੋ ਨਿਹਾਲ।